ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਭਾਵੇਂ ਕਿ amritsar ਦੇ ਵਿੱਚ ਜਾਂ ਪੂਰੇ punjab ਦੀ ਗੱਲ ਕਰੀਏ, ਉੱਤਰ ਭਾਰਤ ਦੀ ਗੱਲ ਕਰੀਏ ਤਾਂ ਸਰਦੀ ਬਹੁਤ ਪੈ ਰਹੀ ਹੈ, ਪਰ ਇਸ ਠੰਡ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। ਸੋ ਪਰਿਵਾਰਾਂ ਸਮੇਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਧੁੰਦੀ ਚਾਦਰ ਵਿੱਚ ਲਿਪਟੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਅਲੌਕਿਕ ਤਸਵੀਰਾਂ। ਔਰ ਇਸੇ ਤਰ੍ਹਾਂ ਹੀ ਪਰਿਕਰਮਾ ਦੇ ਵਿੱਚ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ। ਭਾਵੇਂ ਕਿ ਠੰਡ ਬਹੁਤ ਹੈ, ਸਰਦੀ ਬਹੁਤ ਹੈ, ਪਰ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਦੂਰੋਂ ਦੂਰੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਠੰਡ ਦੇ ਵਿੱਚ ਵੀ ਪਹੁੰਚੀਆਂ ਨੇ। ਭਾਵੇਂ ਕਿ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗਣਾ ਪਵੇ, ਪਰ ਸੰਗਤ ਦਾ ਕਹਿਣਾ ਕਿ ਸਾਨੂੰ ਠੰਡ ਨਹੀਂ ਲੱਗਦੀ, ਸਰਦੀ ਨਹੀਂ ਲੱਗਦੀ। ਸੰਗਤ ਦੀ ਜਿਹੜੀ ਸ਼ਰਧਾ ਆਸਥਾ ਵੇਖਣ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਕਿਉਂਕਿ ਸੰਗਤ ਦੀ ਸ਼ਰਧਾ ਆਸਥਾ ਬਹੁਤ ਜ਼ਿਆਦਾ ਹੈ। ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਨਾ ਤਾਂ ਠੰਡ ਲੱਗਦੀ ਹੈ ਤੇ ਨਾ ਕੋਈ ਗਰਮੀ ਲੱਗਦੀ ਹੈ, ਕਿਉਂਕਿ ਵਿਸ਼ਵਾਸ ਹੀ ਬੜਾ ਸੰਗਤ ਦਾ ਔਰ ਸ਼ਰਧਾ ਭਾਵਨਾ ਸੰਗਤਾਂ ਇਲਾਹੀ ਬਾਣੀ ਸਰਵਣ ਕਰ ਰਹੀਆਂ ਨੇ। ਜੀ ਕਿੱਥੋਂ ਆਏ ਜੀ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਸੀਂ ਭਾਜੀ ਛੱਤੀਸਗੜ੍ਹ ਤੋਂ ਆਏ, ਰਾਏਗੜ੍ਹ ਤੋਂ।
ਇੰਨੀ ਦੂਰੋਂ ਆਏ ਹੋ, ਠੰਡ ਬਹੁਤ ਹੈ, ਪਰ ਦੇਖਿਆ ਕਿ ਸੰਗਤ ਦਾ ਵਿਸ਼ਵਾਸ, ਸ਼ਰਧਾ, ਆਸਥਾ ਬਹੁਤ।
ਇੱਥੇ ਆ ਕੇ ਨਾ ਠੰਡ ਲੱਗਦੀ ਆ, ਨਾ ਮਤਲਬ ਕਿਸੇ ਵੀ ਚੀਜ਼ ਦੀ ਨਾ ਚਿੰਤਾ ਰਹਿੰਦੀ ਆ, ਬਸ ਸਭ ਕੁਝ ਦੁੱਖ ਦੂਰ ਹੋ ਜਾਂਦੇ ਆ ਗੁਰੂ ਦੇ ਚਰਨਾਂ ਨੂੰ ਨਤਮਸਤਕ ਹੋਣ ਨਾਲ। ਅਸੀਂ ਤਾਂ ਹੁਣ ਇਸ਼ਨਾਨ ਕਰਕੇ ਆਏ ਆ, ਕੋਈ ਠੰਡ ਨਹੀਂ ਲੱਗੀ ਇੰਨਾ। ਜਾਣੀ ਸਵੇਰੇ ਇੰਨੀ ਧੁੰਦ ਪਈ ਸੀ ਤਾਂ ਇੱਥੋਂ ਮਹਾਰਾਜ ਦਾ ਦਰਬਾਰ ਵੀ ਦਿਸ ਨਹੀਂ ਰਿਹਾ। ਜਾਂ ਪੂਰਾ ਪਰਿਕਰਮਾ ਕਰਕੇ ਹਾਜ਼ਰੀ ਲਵਾ ਕੇ ਆਏ ਆ ਤਾਂ ਮਹਾਰਾਜ ਦਾ ਦਰਬਾਰ ਵੀ ਪੂਰਾ ਦਿਸ ਰਿਹਾ। ਇੰਨਾ ਆਨੰਦ ਆਇਆ, ਜਾਣੀ ਟਾਈਮ ਵੀ ਨਹੀਂ ਅੱਜ ਲੱਗਾ, ਸਿੱਧੇ ਮਹਾਰਾਜ ਨੇ ਦਰਸ਼ਨ ਦਿਦਾਰੇ ਹੋਏ ਆ। ਨਹੀਂ ਤਾਂ ਕਈ ਵਾਰੀ ਪਿਛਲੀ ਵਾਰ ਅਸੀਂ 2.5 ਘੰਟੇ ਲਾਈਨ 'ਚ ਲੱਗ ਗਏ ਸੀਗੇ, ਅੱਜ ਤਾਂ ਸਿੱਧੇ ਹੀ ਮਾਲਕ ਨੇ ਦਰਸ਼ਨ ਦਿਦਾਰੇ ਕੀਤੇ ਆ।
ਫਰਸ਼ ਵੀ ਬੜਾ ਠੰਡਾ ਹੋ ਜਾਂਦਾ, ਪਰ ਮੈਟ ਵਿਛਾਏ ਗਏ ਨੇ ਪ੍ਰਬੰਧਕ ਕਮੇਟੀ ਵੱਲੋਂ।
ਫਰਸ਼ ਉਹ ਸ਼ੁਰੂ ਸ਼ੁਰੂ ਤੋਂ ਜਦੋਂ ਜੋੜੇ ਲਾਹ ਗਏ ਉਦੋਂ ਤੋਂ ਕੁਝ ਠੰਡਾ ਲੱਗਦਾ ਨਹੀਂ, ਉਦੋਂ ਬਾਅਦ 'ਚ ਕੁਝ ਠੰਡਾ ਨਹੀਂ ਲੱਗਦਾ, ਸਭ ਕੁਝ ਵਧੀਆ ਹੀ ਲੱਗਦਾ। ਬਸ ਕਿਰਪਾ ਮਾਲਕ ਦੀ ਹੋ ਜਾਂਦੀ, ਬਾਬੇ ਰਾਮਦਾਸ ਦੀ, ਉਹਦੀ ਕਿਰਪਾ ਨਾਲ ਸਭ ਕੁਝ ਠੀਕ ਚੱਲ।
ਪਹਿਲੀ ਵਾਰੀ ਆਏ ਹੋ?
ਨਹੀਂ, ਮੈਂ ਤਾਂ ਭਾਜੀ ਹਰ ਸਾਲ ਹੀ ਆਉਣਾ। ਹਾਂਜੀ
ਠੰਡ ਇਸ ਵਾਰੀ ਬਹੁਤ ਹੈ, ਪਰਿਵਾਰ ਸਮੇਤ ਆਏ ਹੋ, ਕੀ ਲੱਗਦਾ ਕਿ ਸੰਗਤਾਂ 'ਚ
ਹਾਂਜੀ ਹਾਂਜੀ। ਨਹੀਂ, ਫੈਮਿਲੀ ਸਮੇਤ ਆਇਆ, ਲੇਕਿਨ ਛੋਟਾ ਲੜਕਾ ਨਹੀਂ ਆਇਆ, ਉਹਦੇ ਪੇਪਰ ਚੱਲ ਰਹੇ ਸੀ ਕਰਕੇ ਉਹ ਨਹੀਂ ਆ ਪਾਇਆ। ਤਾਂ ਅਸੀਂ 3 ਮੈਂਬਰ ਆਏ ਸੀਗੇ, ਮੈਂ, ਮੇਰੀ ਘਰ ਵਾਲੀ ਤਾਂ ਮੇਰਾ ਇੱਕ ਬੜਾ ਮੁੰਡਾ।
ਦੇਖਣ ਚ ਆਉਂਦਾ ਕਿ ਜਦੋਂ ਸਰੋਵਰ ਦੀ ਪਰਿਕਰਮਾ ਦੇ ਆਪਾਂ ਕਰੀਏ ਤਾਂ ਸੰਗਤ ਬਾਹਰ ਬੈਠ ਕੇ ਹੀ ਇਲਾਹੀ ਬਾਣੀ ਸਰਵਣ ਕਰਦੀ ਹੈ, ਕਿਉਂਕਿ ਸਕੂਨ ਕਿਤੇ ਨਾ ਕਿਤੇ ਮਿਲਦਾ ਹੈ ਬਾਣੀ 'ਚ।
ਹਾਂਜੀ, ਜਿੱਥੇ ਜਿੱਥੇ ਉਹਨਾਂ ਨੂੰ ਬੈਠਣ ਨੂੰ ਜਗ੍ਹਾ ਮਿਲਦੀ ਉੱਥੇ ਹੀ ਬੈਠ ਕੇ ਸ਼ਾਂਤੀ ਨਾਲ ਮਹਾਰਾਜ ਦੀ ਬਾਣੀ ਸੁਣਦੇ ਆ, ਪੜ੍ਹਦੇ ਆ, ਬੋਲ ਕੇ ਵੀ ਪੜ੍ਹਦੇ ਆ, ਲੇਕਿਨ ਆਨੰਦ ਬੜਾ ਆਉਂਦਾ। ਇੱਥੇ ਆ ਕੇ ਜਾਣ ਨੂੰ ਮਨ ਨਹੀਂ ਕਰਦਾ, ਲੇਕਿਨ ਮਜਬੂਰੀ ਹੈ ਕੰਮਾਂ ਕਾਰਾਂ ਦੀ, ਸਾਰੇ ਪਾਸੇ ਜਾਣਾ ਪੈਂਦਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਬਿਲਕੁਲ। ਸੋ ਭਾਵੇਂ ਕਿ ਸੰਗਤ ਲੋਕਲ ਵੀ ਆਉਂਦੀ ਹੈ ਔਰ ਦੂਰੋਂ ਵੀ ਸੰਗਤ ਵੀਰ ਆਏ ਨੇ। ਸ਼ਰਧਾ, ਆਸਥਾ, ਭਾਵਨਾ ਉਹਨਾਂ ਨੇ ਦੱਸੀਆਂ ਕਿ ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਸੋ ਸੰਗਤ ਦਾ ਵਿਸ਼ਵਾਸ ਬੜਾ ਹੈ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਇਲਾਹੀ ਬਾਣੀ ਸਰਵਣ ਕੀਤੀ ਜਾਂਦੀ ਹੈ, ਜੋੜੇ ਦੀ ਘਰ ਸੇਵਾ ਕੀਤੀ ਜਾਂਦੀ ਹੈ, ਲੰਗਰ ਹਾਲ ਵੀ ਸੇਵਾ ਕੀਤੀ ਜਾਂਦੀ ਹੈ, ਤਾਂ ਇੱਥੇ ਆ ਕੇ ਮਨ ਨੂੰ ਆਨੰਦ ਮਿਲਦਾ, ਸਕੂਨ ਮਿਲਦਾ। ਸੋ ਭਾਵੇਂ ਕਿ ਸਰਦੀ ਬਹੁਤ ਹੈ, ਫਿਰ ਵੀ ਜਿਹੜੀ ਸੰਗਤ ਦੀ ਸ਼ਰਧਾ ਆਸਥਾ ਉਹ ਬਹੁਤ ਜ਼ਿਆਦਾ ਹੈ। ਸੋ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਸੰਗਤ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੀ ਹੈ ਅਤੇ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਭਾਵੇਂ ਕਿ ਉੱਤਰ ਭਾਰਤ ਪੂਰਾ ਇਸ ਸਮੇਂ ਹੀ ਧੁੰਦ ਦੀ ਚਾਦਰ ਨਾਲ ਢਕਿਆ ਹੋਇਆ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵੀ ਅਜੇ ਧੁੰਦ ਬਹੁਤ ਹੈ, ਪਰ ਜਿਹੜੀ ਸੰਗਤ ਹੈ ਉਹਨਾਂ ਦੇ ਅੰਦਰ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੇ ਹੀ ਨਿਮਰਤਾ ਭਾਵ ਦੇ ਨਾਲ, ਸ਼ਰਧਾ ਦੇ ਨਾਲ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਵੀ ਆ ਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਪਰਿਵਾਰਾਂ ਸਮੇਤ ਨਤਮਸਤਕ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਜਿੱਥੇ ਕਿ ਸੰਗਤ ਪਹੁੰਚੀ ਹੈ, ਉੱਥੇ ਹੀ ਠੰਡ ਦੇ ਵਿੱਚ ਸੰਗਤਾਂ ਆਨੰਦ ਮਾਣ ਰਹੀਆਂ ਨੇ, ਕਿਉਂਕਿ ਇਲਾਹੀ ਬਾਣੀ ਸਰਵਣ ਕੀਤੀ ਜਾਂਦੀ ਹੈ, ਮਨ ਨੂੰ ਕਿਤੇ ਨਾ ਕਿਤੇ ਸਕੂਨ ਮਿਲਦਾ ਹੈ ਔਰ ਦੂਰ ਦੁਰਾਡੇ ਪਿੰਡਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। amritsar ਦੇ ਤਾਪਮਾਨ ਦੀ ਗੱਲ ਕਰੀਏ, amritsar ਦੇ ਤਾਪਮਾਨ ਵਿੱਚ ਇਸ ਸਮੇਂ 7 ਤੋਂ 8 ਡਿਗਰੀ ਤਾਪਮਾਨ ਹੈ। ਧੁੰਦ ਦੀ ਚਾਦਰ ਵਿਛੀ ਹੋਈ ਹੈ, ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੀ ਹੀ ਨਿਮਰਤਾ ਦੇ ਨਾਲ ਸੰਗਤਾਂ ਇਲਾਹੀ ਬਾਣੀ ਸਰਵਣ ਕਰਦੀਆਂ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। DainikSavera ਤੋਂ ਗੁਰਪ੍ਰੀਤ ਸਿੰਘ ਸ਼੍ਰੀ amritsar ਸਾਹਿਬ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਭਾਵੇਂ ਕਿ amritsar ਦੇ ਵਿੱਚ ਜਾਂ ਪੂਰੇ punjab ਦੀ ਗੱਲ ਕਰੀਏ, ਉੱਤਰ ਭਾਰਤ ਦੀ ਗੱਲ ਕਰੀਏ ਤਾਂ ਸਰਦੀ ਬਹੁਤ ਪੈ ਰਹੀ ਹੈ, ਪਰ ਇਸ ਠੰਡ ਦੇ ਵਿੱਚ ਵੀ ਸੰਗਤ ਦੀ ਆਸਥਾ ਵੇਖਣ ਯੋਗ ਹੈ। ਸੋ ਪਰਿਵਾਰਾਂ ਸਮੇਤ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ, ਜਿੱਥੇ ਕਿ ਤੁਸੀਂ ਦੇਖਦੇ ਹੋ ਧੁੰਦ ਦੀ ਚਾਦਰ ਵਿੱਚ ਲਿਪਟੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਅਲੌਕਿਕ ਤਸਵੀਰਾਂ ਔਰ ਇਸੇ ਤਰ੍ਹਾਂ ਹੀ ਪਰਕਰਮਾ ਦੇ ਵਿੱਚ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ। ਭਾਵੇਂ ਕਿ ਠੰਡ ਬਹੁਤ ਹੈ, ਸਰਦੀ ਬਹੁਤ ਹੈ, ਪਰ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਦੂਰੋਂ ਦੂਰੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਠੰਡ ਦੇ ਵਿੱਚ ਵੀ ਪਹੁੰਚੀਆਂ ਨੇ। ਭਾਵੇਂ ਕਿ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗਣਾ ਪਵੇ, ਪਰ ਸੰਗਤ ਦਾ ਕਹਿਣਾ ਕਿ ਸਾਨੂੰ ਠੰਡ ਨਹੀਂ ਲੱਗਦੀ, ਸਰਦੀ ਨਹੀਂ ਲੱਗਦੀ। ਸੰਗਤ ਦੀ ਸ਼ਰਧਾ ਆਸਥਾ ਦੂਰੋਂ ਸੰਗਤਾਂ ਪਹੁੰਚੀਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ, ਕਿਉਂਕਿ ਸੰਗਤ ਦੀ ਸ਼ਰਧਾ ਆਸਥਾ ਬਹੁਤ ਜ਼ਿਆਦਾ ਹੈ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਨਾ ਤਾਂ ਠੰਡ ਲੱਗਦੀ ਹੈ ਤੇ ਨਾ ਕੋਈ ਗਰਮੀ ਲੱਗਦੀ ਹੈ, ਕਿਉਂਕਿ ਵਿਸ਼ਵਾਸ ਹੀ ਬੜਾ ਸੰਗਤ ਦਾ ਔਰ ਸ਼ਰਧਾ ਭਾਵਨਾ ਸੰਗਤਾਂ ਇਲਾਹੀ ਬਾਣੀ ਸਰਵਣ ਕਰ ਰਹੀਆਂ ਨੇ। ਜੀ ਕਿੱਥੋਂ ਆਏ ਜੀ?
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਸੀਂ ਭਾਜੀ ਛੱਤੀਸਗੜ੍ਹ ਤੋਂ ਆਏ, ਰਾਏਗੜ੍ਹ ਤੋਂ।
ਇੰਨੀ ਦੂਰੋਂ ਆਏ ਹੋ, ਠੰਡ ਬਹੁਤ ਹੈ, ਪਰ ਦੇਖਿਆ ਕਿ ਸੰਗਤ ਦਾ ਵਿਸ਼ਵਾਸ, ਸ਼ਰਧਾ, ਆਸਥਾ ਬਹੁਤ।
ਇੱਥੇ ਆ ਕੇ ਨਾ ਠੰਡ ਲੱਗਦੀ ਆ, ਨਾ ਮਤਲਬ ਕਿਸੇ ਵੀ ਚੀਜ਼ ਦੀ ਨਾ ਚਿੰਤਾ ਰਹਿੰਦੀ ਆ, ਬਸ ਸਭ ਕੁਝ ਦੁੱਖ ਦੂਰ ਹੋ ਜਾਂਦੇ ਆ ਗੁਰੂ ਦੇ ਚਰਨਾਂ ਨੂੰ ਨਤਮਸਤਕ ਹੋਣ ਨਾਲ। ਅਸੀਂ ਤਾਂ ਹੁਣ ਇਸ਼ਨਾਨ ਕਰਕੇ ਆਏ ਆ, ਕੋਈ ਠੰਡ ਨਹੀਂ ਲੱਗੀ ਇੰਨਾ। ਜਾਣੀ ਸਵੇਰੇ ਇੰਨੀ ਧੁੰਦ ਪਈ ਸੀ ਤਾਂ ਇੱਥੋਂ ਮਹਾਰਾਜ ਦਾ ਦਰਬਾਰ ਵੀ ਦਿਸ ਨਹੀਂ ਰਿਹਾ। ਜਾਂ ਪੂਰਾ ਪਰਿਕਰਮਾ ਕਰਕੇ ਹਾਜ਼ਰੀ ਲਵਾ ਕੇ ਆਏ ਆ ਤਾਂ ਮਹਾਰਾਜ ਦਾ ਦਰਬਾਰ ਵੀ ਪੂਰਾ ਦਿਸ ਰਿਹਾ। ਇੰਨਾ ਆਨੰਦ ਆਇਆ, ਜਾਣੀ ਟਾਈਮ ਵੀ ਨਹੀਂ ਅੱਜ ਲੱਗਾ, ਸਿੱਧੇ ਮਹਾਰਾਜ ਨੇ ਦਰਸ਼ਨ ਦਿਦਾਰੇ ਹੋਏ ਆ। ਨਹੀਂ ਤਾਂ ਕਈ ਵਾਰੀ ਪਿਛਲੀ ਵਾਰ ਅਸੀਂ 2.5 ਘੰਟੇ ਲਾਈਨ 'ਚ ਲੱਗ ਗਏ ਸੀਗੇ, ਅੱਜ ਤਾਂ ਸਿੱਧੇ ਹੀ ਮਾਲਕ ਨੇ ਦਰਸ਼ਨ ਦਿਦਾਰੇ ਕੀਤੇ ਆ।
ਫਰਸ਼ ਵੀ ਬੜਾ ਠੰਡਾ ਹੋ ਜਾਂਦਾ, ਪਰ ਮੈਟ ਵਿਛਾਏ ਗਏ ਨੇ ਪ੍ਰਬੰਧਕ ਕਮੇਟੀ
ਫਰਸ਼ ਉਹ ਸ਼ੁਰੂ ਸ਼ੁਰੂ ਤੋਂ ਜਦੋਂ ਜੋੜੇ ਲਾਹ ਕੇ ਉਦੋਂ ਤੋਂ ਕੁਝ ਠੰਡਾ ਲੱਗਦਾ ਨਹੀਂ, ਉਦੋਂ ਬਾਅਦ 'ਚ ਕੁਝ ਠੰਡਾ ਨਹੀਂ ਲੱਗਦਾ, ਸਭ ਕੁਝ ਵਧੀਆ ਹੀ ਲੱਗਦਾ। ਬਸ ਕਿਰਪਾ ਮਾਲਕ ਦੀ ਹੋ ਜਾਂਦੀ, ਬਾਬੇ ਰਾਮਦਾਸ ਦੀ, ਉਹਦੀ ਕਿਰਪਾ ਨਾਲ ਸਭ ਕੁਝ ਠੀਕ ਚੱਲ।
ਪਹਿਲੀ ਵਾਰੀ ਆਏ ਹੋ?
ਨਹੀਂ, ਮੈਂ ਤਾਂ ਭਾਜੀ ਹਰ ਸਾਲ ਹੀ ਆਉਣਾ।
ਠੰਡ ਇਸ ਵਾਰੀ ਬਹੁਤ ਹੈ, ਪਰਿਵਾਰ ਸਮੇਤ ਆਏ ਹੋ, ਕੀ ਲੱਗਦਾ ਕਿ ਸੰਗਤਾਂ 'ਚ
ਹਾਂਜੀ। ਨਹੀਂ, ਫੈਮਿਲੀ ਸਮੇਤ ਆਇਆ, ਲੇਕਿਨ ਛੋਟਾ ਲੜਕਾ ਨਹੀਂ ਆਇਆ, ਉਹਦੇ ਪੇਪਰ ਚੱਲ ਰਹੇ ਸੀ ਕਰਕੇ ਉਹ ਨਹੀਂ ਆ ਪਾਇਆ। ਤਾਂ ਅਸੀਂ ਤਿੰਨ ਮੈਂਬਰ ਆਏ ਸੀਗੇ, ਮੈਂ, ਮੇਰੀ ਘਰ ਵਾਲੀ ਤਾਂ ਮੇਰਾ ਇੱਕ ਬੜਾ ਮੁੰਡਾ।
ਦੇਖਣ ਚ ਆਉਂਦਾ ਕਿ ਜਦੋਂ ਸਰੋਵਰ ਦੀ ਪਰਿਕਰਮਾ ਦੇ ਆਪਾਂ ਕਰੀਏ ਤਾਂ ਸੰਗਤ ਬਾਹਰ ਬੈਠ ਕੇ ਹੀ ਇਲਾਹੀ ਬਾਣੀ ਸਰਵਣ ਕਰਦੀ ਹੈ, ਕਿਉਂਕਿ ਸਕੂਨ ਕਿਤੇ ਨਾ ਕਿਤੇ ਮਿਲਦਾ ਹੈ ਬਾਣੀ 'ਚ।
ਜਿੱਥੇ ਜਿੱਥੇ ਉਹਨਾਂ ਨੂੰ ਬੈਠਣ ਨੂੰ ਜਗ੍ਹਾ ਮਿਲਦੀ, ਉੱਥੇ ਹੀ ਬੈਠ ਕੇ ਸ਼ਾਂਤੀ ਨਾਲ ਮਹਾਰਾਜ ਦੀ ਬਾਣੀ ਸੁਣਦੇ ਆ, ਪੜ੍ਹਦੇ ਆ, ਬੋਲ ਕੇ ਵੀ ਪੜ੍ਹਦੇ ਆ, ਲੇਕਿਨ ਆਨੰਦ ਬੜਾ ਆਉਂਦਾ। ਇੱਥੇ ਆ ਕੇ ਜਾਣ ਨੂੰ ਮਨ ਨਹੀਂ ਕਰਦਾ, ਲੇਕਿਨ ਮਜਬੂਰੀ ਹੈ ਕੰਮਾਂ ਕਾਰਾਂ ਦੀ, ਸਾਰੇ ਪਾਸੇ ਜਾਣਾ ਪੈਂਦਾ। Waheguru ਜੀ ਕਾ ਖਾਲਸਾ, Waheguru ਜੀ ਕੀ
ਸੋ ਭਾਵੇਂ ਕਿ ਸੰਗਤ ਲੋਕਲ ਵੀ ਆਉਂਦੀ ਹੈ ਔਰ ਦੂਰੋਂ ਵੀ ਸੰਗਤ ਵੀ ਆਏ ਨੇ, ਸ਼ਰਧਾ ਆਸਥਾ ਭਾਵਨਾ ਉਹਨਾਂ ਨੇ ਦੱਸੀਆਂ ਕਿ ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਸੋ ਸੰਗਤ ਦਾ ਵਿਸ਼ਵਾਸ ਬੜਾ ਹੈ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਇਲਾਹੀ ਬਾਣੀ ਸਰਵਣ ਕੀਤੀ ਜਾਂਦੀ ਹੈ, ਜੋੜੇ ਦੀ ਘਰ ਸੇਵਾ ਕੀਤੀ ਜਾਂਦੀ ਹੈ, ਲੰਗਰ ਹਾਲ ਵੀ ਸੇਵਾ ਕੀਤੀ ਜਾਂਦੀ ਹੈ, ਤਾਂ ਇੱਥੇ ਆ ਕੇ ਮਨ ਨੂੰ ਆਨੰਦ ਮਿਲਦਾ, ਸਕੂਨ ਮਿਲਦਾ। ਸੋ ਭਾਵੇਂ ਕਿ ਸਰਦੀ ਬਹੁਤ ਹੈ, ਫਿਰ ਵੀ ਜਿਹੜੀ ਸੰਗਤ ਦੀ ਸ਼ਰਧਾ ਆਸਥਾ ਉਹ ਬਹੁਤ ਜ਼ਿਆਦਾ ਹੈ। ਸੋ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਮੱਥਾ ਟੇਕਦੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਸੰਗਤ ਵੱਡੀ ਗਿਣਤੀ ਵਿੱਚ ਹਾਜ਼ਰੀ ਭਰਦੀ ਹੈ ਅਤੇ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਭਾਵੇਂ ਕਿ ਉੱਤਰ ਭਾਰਤ ਪੂਰਾ ਇਸ ਸਮੇਂ ਹੀ ਧੁੰਦ ਦੀ ਚਾਦਰ ਨਾਲ ਢਕਿਆ ਹੋਇਆ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵੀ ਅਜੇ ਧੁੰਦ ਬਹੁਤ ਹੈ, ਪਰ ਜਿਹੜੀ ਸੰਗਤ ਹੈ ਉਹਨਾਂ ਦੇ ਅੰਦਰ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੇ ਹੀ ਨਿਮਰਤਾ ਭਾਵ ਦੇ ਨਾਲ, ਸ਼ਰਧਾ ਦੇ ਨਾਲ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਇੰਨੀ ਠੰਡ ਦੇ ਵਿੱਚ ਵੀ ਆ ਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਪਰਿਵਾਰਾਂ ਸਮੇਤ ਨਤਮਸਤਕ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਜਿੱਥੇ ਕਿ ਸੰਗਤ ਪਹੁੰਚੀ ਹੈ, ਉੱਥੇ ਹੀ ਠੰਡ ਦੇ ਵਿੱਚ ਸੰਗਤਾਂ ਆਨੰਦ ਮਾਣ ਰਹੀਆਂ ਨੇ, ਕਿਉਂਕਿ ਇਲਾਹੀ ਬਾਣੀ ਸਰਵਣ ਕੀਤੀ ਜਾਂਦੀ ਹੈ, ਮਨ ਨੂੰ ਕਿਤੇ ਨਾ ਕਿਤੇ ਸਕੂਨ ਮਿਲਦਾ ਹੈ ਔਰ ਦੂਰ ਦੁਰਾਡੇ ਪਿੰਡਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। amritsar ਦੇ ਤਾਪਮਾਨ ਦੀ ਗੱਲ ਕਰੀਏ, amritsar ਦੇ ਤਾਪਮਾਨ ਵਿੱਚ ਇਸ ਸਮੇਂ 7 ਤੋਂ 8 ਡਿਗਰੀ ਤਾਪਮਾਨ ਹੈ। ਧੁੰਦ ਦੀ ਚਾਦਰ ਵਿਛੀ ਹੋਈ ਹੈ, ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਸੰਗਤ ਦੀ ਸ਼ਰਧਾ ਆਸਥਾ ਵੇਖਣ ਯੋਗ ਹੈ। ਸੋ ਬੜੀ ਹੀ ਨਿਮਰਤਾ ਦੇ ਨਾਲ ਸੰਗਤਾਂ ਇਲਾਹੀ ਬਾਣੀ ਸਰਵਣ ਕਰਦੀਆਂ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। dainiksavera ਤੋਂ ਗੁਰਪ੍ਰੀਤ ਸਿੰਘ ਸ਼੍ਰੀ amritsar ਸਾਹਿਬ।